ਕੋਈ ਪੰਜੀ ਨਹੀਂ ਲਈ, ਕਿਸੇ ਦਾ ਰੁਪਈਆ ਵੀ ਨਹੀਂ ਲਿਆ।
ਤੜਕੇ ਲੈ ਕੇ ਗਿਆ ਤੂੰ ਸੱਤ ਵਜੇ ਨੂੰ, ਠੀਕ ਹੈ?
ਜੇ ਐ ਕਰ, ਇੱਕ ਮਿੰਟ, ਇਹ ਥਾਣੇ ਨੂੰ ਥਾਣੇ 'ਚ ਦੱਸਣਗੇ ਵੀ ਇਹ ਪਾਸੇ ਬੰਦਾ ਹੋਇਆ ਕਿ ਨਹੀਂ ਅੱਜ ਸਾਰੀ ਦਿਹਾੜੀ।
ਅਸੀਂ ਦੱਸਾਂਗੇ ਨਾ, ਅਸੀਂ ਦੱਸਾਂਗੇ ਫਿਰ ਨੈਟ ਤੇ ਜਾਊਗੀ।
ਮੌਕਾ ਵਾਰਦਾਤ ਤੇ ਫੜਿਆ ਗਿਆ, ਹਜੇ ਵੀ ਨਹੀਂ ਪੈਰਾਂ ਤੇ ਪਾਣੀ ਪਾਉਣ ਦਿੰਦਾ।
ਜਾਮ ਨਾਲ ਲੈਗਾ ਮੈਥੋਂ ਆਹ ਬੜਾ ਇਹਦੇ।
ਗਲਤੀ ਹੁਣ ਅਸੀਂ ਕਰ ਗਏ, ਅਸੀਂ ਦੋ ਤਿੰਨ ਵਾਰੀ ਸਮਝਾਇਆ ਪਹਿਲਾਂ, ਠੀਕ ਹੈ ਨਾ?
ਸਾਡੀ ਤਾਂ ਵੀਰ ਜੀ ਕੋਈ ਗਲਤੀ ਨਹੀਂ ਹੈ, ਅਸੀਂ ਗਲਤੀ
ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਬਸ ਤੇਰੇ ਨਾਲ ਜਿਹੜਾ ਕੁਛ ਹੋਇਆ ਤੂੰ ਉਹੀ ਕਹਿਣਾ। ਜਿਹੜਾ ਤੇਰੇ ਨਾਲ ਕੁਛ ਹੋਇਆ ਨਾ, ਤੂੰ ਉਹੀ ਕਹਿ ਦੇ ਬਸ। ਤੈਨੂੰ ਕੋਈ ਬੁਲਾਉਂਦਾ ਨਹੀਂ, ਤੈਨੂੰ ਨਾ ਕੋਈ ਹੱਥ ਲਾਵੇ, ਨਾ ਕੋਈ ਤੈਨੂੰ ਥਾਣੇ 'ਚ ਬੁਲਾਵੇ, ਕੋਈ ਨਹੀਂ ਕਹਿੰਦਾ ਤੈਨੂੰ ਕੁਛ, ਠੀਕ ਹੈ ਨਾ? ਇਹ ਲੈ ਕੇ ਆਇਆ ਤੈਨੂੰ।
ਮੈਂ ਇੱਕ ਗੱਲ ਤਾਂ ਸੁਣੋ, ਅਸੀਂ ਤਾਂ ਬਸ ਅੱਜ ਕੱਲ੍ਹ ਅੰਦਰ ਹੀ ਫੜੇ ਸੀਗੇ ਹਲੇ, ਬਸ ਗੱਲ ਕਰਨ ਲੱਗੀ ਸੀਗੀ ਮੈਂ ਤੇ ਕਹਿੰਦਾ ਇਹ ਨੀ, ਕਹਿੰਦਾ ਸਾਨੂੰ ਪੰਦਰਾਂ ਸੌ ਰੁਪਏ ਦੇ ਦਿਓ।
ਹਾਂ, ਮੈਂ ਕਹੀ ਮੈਂ
ਅੱਗੇ ਸਕੀ ਮਾਸੀ ਨੂੰ ਬੁਲਾਉਂਦਾ ਹੁੰਦਾ ਸੀ ਇਹ।
ਅੱਛਾ।
ਤੇ ਇਹਨਾਂ ਨੇ ਅੱਗੇ ਪੰਦਰਾਂ ਪੰਦਰਾਂ ਸੌ ਰੁਪਏ ਲੈ ਕੇ ਗਲਤ ਕੰਮ ਕਰ
ਹਾਂ ਹਾਂ, ਕੋਈ ਨਹੀਂ, ਦੱਸ ਦਿਓ। ਉਮਰ ਕਿੰਨੀ ਆ ਤੇਰੀ?
ਮੇਰੀ ਉਮਰ ਹੈਗੀ ਆ ਸਤਾਰਾਂ ਸਾਲਾਂ ਦੀ। ਕੋਈ ਗੱਲ ਹੀ ਨਹੀਂ ਮੈਂ ਕਰਦੀ ਸੀ।
ਸਤਾਰਾਂ ਸਾਲਾਂ ਦੀ ਆ?
ਉਹਨਾਂ ਨੂੰ ਫੋਨ ਲਾਦਾ ਯਾਰ ਤੂੰ।
ਗਲਤ ਗੱਲ ਨਹੀਂ ਕਰਦੇ।
ਬੰਸੀ ਨੂੰ ਲਾ ਦੂੰ।
ਜ਼ਰੂਰ ਸੀਗੀ, ਠੀਕ ਹੈ ਨਾ, ਪਰ ਮੈਂ ਕੋਈ ਉਹ ਜਿਹਾ ਸਖਤ ਕੰਮ ਨਹੀਂ ਕਰ ਰਹੀ ਸੀਗੀ। ਮੇਰੀ ਮਿਹਨਤੀ ਆ, ਮੈਂ ਸ੍ਰੀ ਗੁਰੂ
ਹੈਪੀ ਨੂੰ ਲਾਓ। ਹਾਂ ਯਾਰ।
ਉਹ ਬਾਹਰ ਆਏ ਨਹੀਂ ਲੱਗਦਾ ਹੁੰਦਾ।
ਨਹੀਂ, ਹੋਰ ਆਪਾਂ ਇੱਥੇ ਕੀ ਲੈਣਾ? ਹੋਰ ਆਪਾਂ ਕੀ ਕਰਨਾ ਇੱਥੇ?
ਇਹਨਾਂ ਨੇ ਅੱਗੋਂ ਲਾਇਆ।
ਨਹੀਂ, ਹੋਰ ਇੱਥੇ ਪੁੱਛ ਲੈਣਾ ਸੀ।
ਹਾਂਜੀ, ਇਹਨੇ ਅੱਗੇ ਲਵਾਇਆ ਸੀਗਾ। ਇਹ ਕਹਿੰਦਾ ਮੈਂ
ਨਾ ਟੈਕ ਕੇ ਪਿਆ ਕੋਈ ਨਾ ਕੋਈ ਫੁੱਲ ਖਾਲੀ ਰਾਮ ਨਹੀਂ ਪਿਆ ਹੁਣ, ਠੀਕ ਹੈ?
ਹੁਣ ਤਾਂ ਟਿਕ ਜਾ ਤੇ ਨਹੀਂ, ਉਹਨੂੰ ਪੁੱਛ ਲੈ ਹਾਲ ਉਹਦਾ ਕੀ ਹੋਇਆ ਝੋਨੇ 'ਚ।
ਓਏ ਇਹਨੂੰ ਬੰਦਾ ਦਾ ਪੁੱਛੋ ਯਾਰ ਦੂਜਾ।
ਹੁਣ ਪੁੱਛਿਆ, ਡਾਂਗ ਕਿੱਥੇ ਟੁੱਟ ਗਈ ਉੱਤੇ।
ਉਹਦਾ ਅੰਦਰ ਆ ਵੇ।
ਹੁਣ
ਆ ਚਾਬੀ ਦੇ ਇਹਦੀ।
ਆ ਵੇ ਯਾਰ ਅੰਦਰ।
ਹੈਂ, ਕੀ ਜਿੰਦੇ ਦੇ ਵਿੱਚ ਕਿੱਥੇ ਆ?
ਕੋਈ ਇਹਨਾਂ ਦੇ ਜਿੰਦੇ ਵਿੱਚ।
ਉਹ ਦੂਜਾ ਬੰਦਾ ਲੱਭੋ ਅੰਦਰੋਂ ਓਏ।
ਆ ਜਾ, ਹੈਗਾ, ਲੈ ਚੱਲ ਤੈਨੂੰ, ਆ ਜਾ।
ਕਿੱਥੇ ਹੈਂ?
ਆ ਜਾ। ਕਸੂਰ ਕੋਈ ਨਹੀਂ, ਜਦੋਂ ਅਸੀਂ ਕਹਤਾ ਵੀ ਜਨਾਨੀ ਉਤਰੀ ਬਈ ਗਏ ਆ।
ਹੂੰ।
ਕਹਿੰਦਾ ਬਈ ਮੈਂ ਵੀ ਸਿੱਖਣਾ, ਮੈਂ ਮੁੰਡਾ ਜਾਣ ਦੇ ਗਰੀਬ ਨੂੰ।
ਹਾਂ, ਉਹ ਕਰਦੇ ਆ।
ਮਾਂਜਾ ਨੂੰ ਫੜਨਾ ਨਹੀਂ ਆਉਂਦਾ ਇੱਥੇ ਫੜਨਾ।
ਨਹੀਂ, ਦੋ ਬੰਦੇ ਦੀ ਨਾਲ।
ਕੌਣ ਲੈ ਕੇ ਆਇਆ ਕੁੜੀਆਂ ਤੈਨੂੰ?
ਬੱਠਲ ਦੋ ਚਲਾਉਂਦੇ ਸੀ।
ਦੱਸ ਸਾਰਿਆਂ ਨੂੰ।
ਉਹ ਕੋਲੇ ਖੜ ਕੇ ਬਣਾ।
ਕੌਣ ਲੈ ਕੇ ਆਇਆ?
ਇਹ
ਉਲਟਾ ਭੈਣ ਚੋਦ ਮੈਨੂੰ ਹੋਰ ਦੋ ਕੁੜੀਆਂ ਲਿਆ ਕੇ ਦੇ, ਮੇਰਾ ਮੈਂ ਮੈਂ
ਤੇ ਕਹਿੰਦਾ ਵੀ ਨਹੀਂ ਤਾਂ ਵੀ ਮੈਨੂੰ ਮਾਰਨਗੇ, ਵੀ ਤੂੰ ਨਾ ਵਿੱਚ ਬਹਿ ਜੀ, ਚਾਹ ਪੈ ਜੀ ਕਹਿੰਦਾ।
ਆਹੋ, ਜਦੋਂ ਆਈ ਗੱਡੀ ਤੇ ਲੰਮੀ ਪੈ ਗਈ, ਮੈਂ ਉਹਦੇ ਵੇਖ ਲਾ, ਮੈਂ ਜਨਾਨੀ ਲੈ ਕੇ ਆਇਆ, ਮੈਂ ਉਹਦੇ ਚੱਕਾ ਖਾਣਾ
ਜੇ ਸਫਾਈ ਦੀ ਐ ਥੋੜਾ ਹੋਣਾ ਸੀਗਾ।
ਅੰਦਰੋਂ ਜਿੰਦਾ ਲਾਇਆ, ਮੌਜ ਨਾਲ ਟੱਕਰੇ।
ਉਹ ਵੀ।
ਬਾਹਰ ਹੀ ਨਹੀਂ ਖੋਲਿਆ, ਇੱਧਰ ਦੀ ਖੋਲਿਆ ਬਾਬਾ।
ਆ ਤੂੰ ਲਾ ਇਹਦੇ ਫੋਟੋ, ਤੈਨੂੰ ਕਾਹਦਾ ਡਰ ਆ? ਇੱਥੇ ਬੁੜੀ ਦਿਖਾ ਦੇ। ਉਹ ਬੱਤਰ ਕਰਾ ਲੈ ਫੋਟੋ। ਆ ਲੈ ਫੋਟੋ।
ਸੁੱਖਿਆ
ਆ ਮਰੇ ਗਏ। ਇਹ ਬੰਦਾ ਦਲਾਲੀ ਕਰਦਾ ਵਿਚਾਰੇ ਤੇ ਪੈਸੇ ਲੈਂਦਾ।
ਪੰਦਰਾਂ ਸੌ ਲੈਂਦਾ ਇਹ।
ਇਹਨੂੰ ਤਾਂ ਖੜਾ ਹੀ ਰਹਿਣ ਦੋ ਟਾਈਮ।
ਕਹਿੰਦਾ ਇਹ ਬਾਈ ਕਹਿੰਦਾ।
ਅੱਛਾ।
ਹਾਂਜੀ, ਤੇ ਬਾਕੀ ਇਹ ਕਹਿੰਦੇ ਸੀਗੇ ਵੀ ਤੁਹਾਨੂੰ ਲੈ ਕੇ ਜਾਣਾ ਵਾ, ਤੇ ਇਹਨਾਂ ਨੇ ਸਾਨੂੰ ਇੱਥੇ ਲੈ ਕੇ ਆਏ, ਬਸ ਇੱਥੇ ਲਿਆ ਕੇ
ਹੋਰ ਕੌਣ ਆ ਤੁਹਾਡੇ? ਇਹ ਜਿਹੜਾ ਬੰਨਿਆ ਪਿਆ, ਇਹ ਤੁਹਾਨੂੰ ਆਂਦੀ ਗੱਲ ਮੈਂ ਲੈ
ਹਾਂਜੀ, ਇਹਨਾਂ ਨੇ ਅੱਗੋਂ ਬਾਹਰ।
ਕੌਣ, ਤੂੰ ਕੱਲੀ ਹੈ?
ਨਹੀਂ ਜੀ, ਅਸੀਂ
ਆਹ ਮੁੰਡਾ ਨਾਲ ਫੜਿਆ ਜੀ ਆਹ।
ਇਹ ਪੰਦਰਾਂ ਸੌ ਰੁਪਇਆ ਲੈਂਦਾ ਬਾਈ, ਪੰਦਰਾਂ ਸੌ ਰੁਪਇਆ ਕਮਰੇ ਦਾ।
ਇੱਕ ਮਿੰਟ ਗੱਲ ਕਰਨ।
ਤੇਰਾ ਹਾਂ, ਬਾੜਾ ਭਾਈ। ਇਹ ਚਾਬੀ ਕਿੱਥੋਂ ਲਈ ਤੁਸੀਂ?
ਆ ਵੇ ਪੰਦਰਾਂ
ਆਹ ਬੰਦਾ ਬੰਨਿਆ ਪਿਆ।
ਇਹ ਪੈਸੇ ਲੈਂਦਾ।
ਇਹ ਪੈਸੇ ਅੱਗੇ ਵੀ ਕੰਮ ਕਰਾਉਣਾ, ਪੰਦਰਾਂ ਸੌ ਰੁਪਇਆ ਲਿਆ ਇਹਨਾਂ
ਬਾਬਾ ਜੀ, ਮੇਨ ਮੁੱਦਾ ਇਹ ਬੰਦਾ, ਮੇਨ ਮੁੱਦਾ ਇਹਨਾਂ ਨੇ ਕੀ ਪੈਸੇ ਦਿੱਤੇ ਹੋਏ ਆ ਇਹ।
ਕਿਹਾ ਕਿ ਕੋਈ ਡਿੱਕਾ ਨਹੀਂ, ਪੰਦਰਾਂ ਸੌ ਰੁਪਇਆ ਦੇ ਤੇ ਆ ਜਾਓ।
ਚਲੋ ਚਲੋ, ਥਾਣੇ ਚਲੋ ਪਹਿਲਾਂ, ਚਲੋ ਚਲੋ ਚਲੋ।
ਬਾਈ ਜੀ, ਬਹੁਤ ਮਾੜੀ ਗੱਲ ਆ, ਸਾਰੇ ਕਰਮਚਾਰੀ।
ਭਾਈ ਜੀ, ਥਾਣੇ ਦੀ ਤੇ ਕਾਰਵਾਈ ਹੋਣੀ ਚਾਹੀਦੀ ਆ ਇਹ।
ਇਹ ਕੰਮ ਨਹੀਂ
ਭਾਈ, ਸਰਪੰਚ ਉਹਨਾਂ ਚਿਰ ਖੜਾ ਰਹਿਣ ਦੇ ਜਿੰਨਾ ਚਿਰ ਇੱਥੇ ਨਹੀਂ ਆਉਂਦਾ। ਨਾ ਨਾ, ਇੱਥੋਂ ਨਹੀਂ ਹਿੱਲਣ ਦੇਣਾ ਅਸੀਂ।
ਥਾਣੇ ਲੈ ਕੇ ਆਵਾਂਗੇ, ਜੇ ਜੇ ਬੰਦੇ ਹੋ ਜੇ ਤੇ ਨਾ ਰਹਿੰਦਾ। ਇਹ ਨਹੀਂ ਗੱਲ ਮੇਰੇ ਨਾਲ ਦਾ ਬੰਦਾ ਉੱਥੇ ਜਾ ਕੇ ਛੱਡ ਦਿਓ। ਨੈਟ ਤੇ ਫੋਟੋ ਪਾਓ ਯਾਰ ਇਹਦੀ, ਆ ਨਿੱਕੇ ਖੱਚ ਫੋਟੋ ਯਾਰ, ਨੈਟ ਤੇ ਪਾ ਯਾਰ।
ਚੜਾ ਦੇ ਵੀਡੀਓ।
ਫੋਟੋ ਖੱਚ ਨੈਟ ਤੇ ਪਾ ਇਹਨਾਂ ਦੀ ਯਾਰ।
ਚੜਾ ਦੇ, ਚੜਾ ਦੇ।
ਥਾਣੇ ਨਹੀਂ ਯਾਰ, ਭੈਣ ਦੀ ਮੁੜਕਾ ਨੂੰ ਅੱਗੇ ਉੱਤੇ ਕਿਹਾ ਮੈਂ ਤਿੰਨ ਵਾਰ ਆਏ ਹੁੰਦਾ, ਮੁੱਛਾਂ ਚੜਾ ਕੇ ਐਸਐਚਓ ਹੁੰਦਾ ਜਿਵੇਂ।
ਨਹੀਂ ਬਾਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਜਾਂ ਫਿਰ ਜਨਾਬ, ਇੱਕ ਮਿੰਟ, ਤੁਸੀਂ ਆਉਣੇ ਆ, ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਲੰਡੂ ਆਉਂਦਾ ਸਾਨੂੰ ਦੂਰੋਂ ਸਲਾਮਾਂ ਹੁੰਦੀਆਂ ਇਹ ਆ ਲੰਘ ਗਿਆ ਭੈਣ ਦੀ ਲੰਨ ਲੈਣਾ ਕੁੱਤਾ।
ਤੁਹਾਡੇ ਕੋਲ ਜਾਈਦਾ, ਬਾਹਰ ਹੀ ਜਾਈਦਾ ਤੁਹਾਡੇ ਕੋਲ।
ਚਲੋ ਯਾਰ, ਤੂੰ ਚੋਰ ਨਹੀਂ, ਤੁਹਾਨੂੰ ਕੀ ਡਿੱਕਾ? ਇਹ ਆ ਕੇ ਬਾਹਰੋਂ ਜੰਡੇ ਲਾ ਦਿੰਦਾ ਸਾਨੂੰ, ਫੁੱਦੂ ਬਣਾਈ ਫਿਰਦਾ ਸਾਰਿਆਂ ਨੂੰ।
ਫੇਰ ਇਹਦਾ ਹੀ ਜਈ ਖਾਣਾ ਬੜਾ ਪੰਦਰਾਂ ਸੌ ਰੁਪਇਆ।
ਪੰਦਰਾਂ ਸੌ ਰੁਪਈਆ ਲੈਂਦਾ ਕਮਰੇ ਦਾ।
ਇੱਕ ਹੋਰ ਆ ਮੁੰਡਾ।
ਪੰਜ ਸੱਤ
ਆ ਆ
ਪੰਜ ਸੱਤ
ਪੰਦਰਾਂ ਦਿਨ ਪਹਿਲਾਂ।
ਇਹ ਵਾੜੇ ਇਲਾਕੇ ਦਾ, ਇਹ ਹੈਗਾ ਮੱਲਕਿਆਂ ਦਾ। ਕੁੜੀ ਹੈਗੀ ਆਪਣੇ ਪਿੰਡ ਦੀ।
ਉਲਟਾ ਨਾ ਸਫਾਈਆਂ ਕਰਾਉਂਦੇ, ਸਫਾਈਆਂ ਕਰਾਉਂਦੇ ਹੁਣੇ ਦੱਸਦਾ ਤੂੰ ਕਹਿੰਦਾ ਵੀ ਸਫਾਈ ਕਰਾਉਣ ਆਇਆ।
ਮਾਲਕਾਂ। ਕੁੜੀ ਆਪਣੇ ਪਿੰਡ ਦੀ।
ਬਾਹਰ ਬੋਲ ਲੈ ਆਉਂਦਾ ਹੀ ਆ।
ਕਿੰਨਾ ਦੀ ਕੁੜੀ ਆ ਇਹ?